ਲਓ ਵੀ ਮਿੱਤਰੋ, ਅੱਜ ਆਪਾਂ 1509 ਦੀ ਵਢਾਈ ਕੀਤੀ ਹੈ ਸ਼ੁਰੂ, 26 ਤਰੀਕ ਸਤੰਬਰ ਦੀ। ਤੇ ਚਾਨਾ ਵਾਲੀ ਮਸ਼ੀਨ ਤੋਂ ਵਢਾਇਆ ਆਪਾਂ, ਵਾਹਣ ਗਿੱਲੇ ਸੀ ਹਜੇ। ਪਹਿਲਾਂ ਲੀਹਾਂ ਪੈ ਜਾਂਦੀਆਂ, ਦਿੱਕਤ ਬਹੁਤ ਆਉਂਦੀ ਹੈ ਮੁੜ ਕੇ। ਤੇ ਕੰਮ ਓਕੇ ਆ ਜਮਾਂ ਮਸ਼ੀਨ ਦਾ, ਸਫਾਈ ਬਹੁਤ ਸੋਹਣੀ ਹੈ, ਦਾਣੇ ਦੀ ਕੋਈ ਟੋਟ ਨਹੀਂ ਕਰਦੀ ਜਮਾਂ ਵੀ। ਜੇ ਕਿਸੇ ਏਰੀਏ 'ਚ ਲੋੜ ਹੈ ਮਸ਼ੀਨ ਦੀ, ਆਪਾਂ ਨੰਬਰ ਦਿੱਤਾ ਉੱਤੇ 96499403, ਸੰਪਰਕ ਕਰ ਲਿਓ। ਤੇ ਆਪਾਂ ਪਾਵਾਂਗੇ ਹੁਣ ਅੱਗੇ ਵਲੌਗ ਇੱਕ ਅੱਧਾ ਹੋਰ, ਇਹ ਤੋਂ ਬਾਅਦ ਕਰਦੇ ਹਾਂ ਕਿਸੇ ਹੋਰ ਫਸਲ ਦੀ ਤਿਆਰੀ। ਕੱਲ੍ਹ ਤੋਂ ਕਰਕੇ ਪਰਾਲੀ ਦਾ ਹੱਲ ਤੇ ਨਵੀਂ ਵੀਡੀਓ ਫੇਰ ਕਰਦੇ ਹਾਂ ਪੋਸਟ। ਇਹ ਆਪਣਾ ਬਾਸਪਤੀ 1509 ਸੀ, ਬਹੁਤ ਮੀਂਹਾਂ 'ਚ ਆਈ ਸੀ ਇਹ, ਪਰ ਫਿਰ ਵੀ ਠੀਕ ਰਿਹਾ ਰਿਜ਼ਲਟ। 50-55 ਮਣ ਦਾ ਝਾੜ ਹੈਗਾ।
1509।
ਬਾਕੀ ਇਹ ਆਪਾਂ 20 ਜੂਨ ਨੂੰ ਲਾਈ ਸੀ ਤੇ 26 ਸਤੰਬਰ ਨੂੰ ਆਪਾਂ ਵੱਢੀ ਆ।
20 ਜੂਨ ਦੀ ਲੱਗੀ ਆ ਅੱਜ ਹੋ ਗਈ 65 ਤੋਂ 70 ਦਿਨਾਂ ਦੀ।
2-4 ਦਿਨ ਲੇਟ ਹੋ ਗਏ ਵੱਢਣ 'ਚ। ਬਾਕੀ ਓਵਰਆਲ ਰਿਜ਼ਲਟ ਠੀਕ ਹੈ ਤੇ ਮਸ਼ੀਨ ਦਾ ਕੰਮ ਵੀ ਠੀਕ ਹੈ, ਜ਼ਿਆਦਾ ਪਾਣੀ ਪੂਣੀ ਵਾਲੇ 'ਚ ਕੋਈ ਚੱਕਰ ਨਹੀਂ ਗਾ।